ਚਲੋ ਵੀ ਹੁਣ ਆਪਣੇ ਝੋਨਾ ਝੂਨਾ ਤਾਂ ਲੱਗ ਗਿਆ ਵਾ, ਬਸ ਹੁਣ ਪਾਣੀ ਦੀ ਟੈਨਸ਼ਨ ਹੀ ਆ। ਆਪਣੇ ਆਹ ਇਧਰੋਂ ਕੱਸੀ ਮਰ ਗਈ ਆਪਣੀ, ਉਧਰ ਹੜ੍ਹ ਆਏ ਪਏ ਆ, ਆਪਣੇ ਮੀਂਹ ਵੀ ਨਹੀਂ ਪੈਂਦਾ ਗਾ।
ਤੇ ਹੁਣ ਰੇਹ ਰੂਹ ਕਦੋਂ ਪਾਉਣਾ?
ਬਸ ਦੇਖਦੇ ਹਾਂ ਹੁਣ।
ਉਹ ਬੁੜਾ ਜਿਹਾ ਫੇਰ ਆਉਂਦਾ, ਕੱਦੂ ਕਰਕੇ ਨੀ ਆਇਆ ਸੀ ਉਹਦੇ?
ਕਿੱਥੇ ਭਰਾਵਾ, ਕਿਹੜਾ ਕਰੂ ਕੱਦੂ ਹੁਣ ਗਰਮੀ ਚ ਇਹਦੇ।
ਉਹ ਕਰਦੇ ਵਿਚਾਰੇ ਦੋ ਤਾਂ ਕਿੱਲੇ, ਕਿਹਨੇ ਆਉਣਾ ਉਹਦੇ ਵਿਚਾਰੇ ਤੇ ਕਰਿਆ ਜਾ।
ਉਹ ਬੈਠੇ ਆ ਯਾਰ ਮੁੰਡੇ।
ਉੱਧਰ ਨੂੰ ਤੁਰਿਆ ਆਂਦਾ ਯਾਰ ਉਹ, ਕੀ ਕਰੀਏ ਹੁਣ?
ਆਏ ਨਹੀਂ, ਦੇਖ ਲਾ ਪਤੰਦਰ ਦੇ ਆਣੇ ਲਾਰਾ ਹੀ ਲਾਤਾ, ਇੱਥੇ ਬੈਠੇ ਆ।
ਤੁਰ ਨਹੀਂ ਆਉਂਦਾ ਪਿਆ ਵੱਲ, ਹੁਣ ਮੈਨੂੰ ਆ ਕੇ ਬੋਲੂਗਾ ਬਾਅਦ ਚ।
ਤੇ ਤੂੰ ਕਰ ਦੇਣਾ ਸੀ ਉਹਦੇ ਕੱਦੂ, ਤੈਨੂੰ ਕਿਹਾ ਤਾਂ ਸੀ।
ਕੀ ਯਾਰ ਕੁਛ ਨਹੀਂ ਲੋਕਾਂ ਦਾ ਹੈ ਨਹੀਂ ਹੁਣ ਜਵਾਨਾਂ ਚ।
ਹੁਣ ਦੇ ਕੋਈ ਨਾ ਦੇ।
ਗਰੀਬ ਬੰਦਾ ਵਿਚਾਰਾ।
ਅੱਗੇ ਹੁੰਦੀਆਂ ਸੀਗੀਆਂ ਜਵਾਨਾਂ, ਜਿਹਨੇ ਕਹਿ ਤਾ, ਹੁਣ ਨਹੀਂ ਸ਼ਰਮ ਸ਼ੁਰਮ। ਓ ਮੁੰਡਿਆ, ਓ ਮੁੰਡਿਆ, ਉਹ ਤੂੰ ਆਇਆ ਨਹੀਂ, ਦੇਖ ਲੈ ਤੂੰ ਲਾਰਾ ਲਾਤਾ ਮੱਲਾ। ਮੇਰਾ ਹਲੇ ਕੱਦੂ ਉਵੇਂ ਹੀ ਪਿਆ ਵਾ, ਮੈਂ ਤੇਰੇ ਤੇ ਰਿਹਾ। ਉਹ ਸਾਡੇ ਮਰਗ ਹੋ ਗਈ, ਮੈਂ ਉਧਰ ਨੂੰ ਚਲਿਆ ਗਿਆ, ਮੈਂ ਕਿਹਾ ਕੋਈ ਨਾ ਮੁੰਡੇ ਨੇ ਆ ਹੀ ਜਾਣਾ ਵਾ, ਤੇ ਤੂੰ ਦੇਖ ਲੈ ਆਇਆ ਨਹੀਂ।
ਉਹ ਬਾਈ ਯਾਰ ਮੈਨੂੰ ਕੰਮ ਪੈ ਗਿਆ, ਮੈਂ ਤਾਂ ਕਰਕੇ ਮੈਨੂੰ ਚੇਤੇ ਹੀ ਭੁੱਲ ਗਿਆ ਬਾਅਦ ਚ ਯਾਰ।
ਚੇਤਾ ਯਾਰ ਐਂ ਥੋੜ੍ਹਾ ਹੁੰਦਾ ਵਾ, ਮੈਂ ਤੇਰੇ ਸਿਰ ਤੇ ਖੜਾ ਵਾਂ। ਦੱਸ, ਉਧਰੋਂ ਕੱਸੀ ਵੀ ਮਰ ਗਈ ਆ, ਉਧਰੋਂ ਹੁਣ ਲਾਈਟ ਆ, ਤੈਨੂੰ ਪਤਾ ਵਾ ਯਾਰ 2 ਕਿੱਲੇ ਕਿੱਡੀ ਗੱਲ ਸੀਗੀ, ਕਿਤੇ ਕਰ ਦਿੰਦਾ ਤੂੰ। ਮੈਂ ਤਾਂ ਇਹ ਰਹਿ ਗਿਆ ਵੀ ਚੱਲ ਯਾਰ ਤੂੰ ਆਏਗਾ ਆਏਗਾ, ਉਧਰੋਂ ਸਾਡੇ ਮਰਗ ਹੋ ਗਈ, ਮੇਰੇ ਤੋਂ ਗੇੜਾ ਤਾਂ ਨਹੀਂ ਵੱਜਿਆਗਾ।
ਕੋਈ ਨਾ ਕਰ ਦੂੰਗਾ ਯਾਰ, ਮੈਂ ਟਾਈਮ ਨਹੀਂ ਲੱਗਾ।
ਕਰੇਗਾ ਕਦੋਂ ਯਾਰ ਝੋਨਾ, ਜਦੋਂ ਟਾਈਮ ਲੰਘ ਗਿਆ ਝੋਨੇ ਦਾ। ਪਨੀਰੀ ਤਾਂ ਮੇਰੀ ਦੂਜੀ ਬੀਜੀ ਵੀ ਆ, ਮੇਰੀ ਕਿਹੜਾ 26 ਦੀ ਜਾਂ ਦੂਜੀ ਆ। ਲਾਰਾ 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 ਦਾ ਨਾਂ ਲਾਉਂਦਾ ਤੂੰ।
ਉਹ ਬਾਪੂ ਯਾਰ ਹੁਣ ਮੇਰਾ ਟਾਈਮ ਨਹੀਂ ਲੱਗਾ ਯਾਰ, ਕਿੱਧਰੋਂ ਲਾ ਜਾਂਦਾ ਹੁਣ ਆਹ ਸਾਡੇ ਵੀ ਕੰਮ ਪਿਆ ਹਜੇ।
ਉਹ ਕੰਮ ਤਾਂ ਪਿਆ, ਤੂੰ ਮੈਨੂੰ ਜਵਾਬ ਦੇ ਦਿੰਦਾ ਵੀ ਤੂੰ ਆਪਦਾ ਪਤਾ ਕਰ ਲੈ ਵੀ ਮੇਰੇ ਕੋਲੇ ਨਹੀਂਗਾ ਟਾਈਮ। ਤੂੰ ਉਦਣ ਕਿਹਾ ਕੋਈ ਗੱਲ ਨਹੀਂ ਮੈਂ ਕਰ ਜੂੰਗਾ।
ਕੀ ਕਰਾਂ ਬਾਪੂ, ਆ ਕੱਸੀ ਮਰ ਗਈ, ਉਹਦੇ ਕਰਕੇ ਹਾਂ ਰਹਿ ਗਿਆ ਸਾਡਾ ਕੰਮ ਹੁਣ।
ਉਹ ਤੇਰਾ ਰਹਿ ਗਿਆ ਸੀ, ਤੂੰ ਮੇਰਾ ਤਾਂ ਕਰ ਦਿੰਦਾ। ਚੱਲ ਮੇਰਾ ਤਾਂ ਮੋਟਰ ਜਦੋਂ ਤੂੰ ਕਹਿਣੀ ਸੀ ਮੈਂ ਛੱਡ ਦੇਣੀ ਸੀ ਰਾਤ ਨੂੰ ਲਾਈਟ ਆ ਚੱਲਦੀ 4 ਵਜੇ ਹੁਣ ਲਾਈਟ ਚੱਲਦੀ ਆ। ਅੱਜ ਤੂੰ ਕਹਿੰਦਾ ਮੈਂ ਛੱਡ ਦੇਣਾ ਸੀਗਾ ਤੇ ਹੁਣ ਹੋ ਜਾਣਾ, ਹੁਣ ਲਿਆ ਟਰੈਕਟਰ ਭੱਜ ਕੇ ਘਰੋਂ, ਹੁਣ ਮੈਂ ਮੋਟਰ ਪਾਣੀ ਛੱਡ ਦਿੰਦਾ ਵਾ।
ਬਾਪੂ ਮੈਂ ਵੀ ਕੀ ਕਰਾਂ, ਕੱਸੀ ਮਰ ਗਈ, ਮੈਂ ਵੀ ਕਿਆਰਾ ਕਿਆਰਾ ਪਾਣੀ ਲਾਉਣਾ ਵਾ।
ਉਹ ਚੱਲ ਉਹਦਾ ਕੋਈ ਬੰਦਾ ਛੱਡ ਦੇ, ਜੇ ਕਵੇਂ ਮੈਂ ਇੱਥੇ ਰਹਿ ਪੈਣਾ, ਤੂੰ ਕੱਦੂ ਕਰ ਦੇ, ਮੈਂ ਤੇਰੇ ਕਿਆਰੇ ਕਿਆਰੇ ਪਾਣੀ ਛੱਡ ਦਿੰਨਾ ਵਾ, ਹਨਾ? ਜੇ ਕਵੇਂ ਮੈਂ ਛੱਡ ਦਿੰਨਾ ਕਿਆਰੇ ਕਿਆਰੇ ਤੇਰੇ।
ਉਹ ਬਾਪੂ ਯਾਰ ਕੀ ਗੱਲਾਂ ਕਰਦਾ, ਸਾਡੀ ਉਹ ਤੱਕ ਹੀ ਅੜਦੇ ਕਿੱਲੇ, ਸਾਡੇ 9 ਕਿੱਲੇ ਆ। ਹੋਰ ਤੂੰ ਜੇ ਭਲਾ ਰਾਹ 'ਚ ਡਿੱਗ ਪਿਆ ਫੇਰ?
ਉਹ ਕਿਵੇਂ ਡਿੱਗ ਪਊ ਯਾਰ, ਮੈਂ ਕਿਤੇ ਪਾਣੀ ਨਹੀਂ ਲਾਉਂਦਾ ਜਾਂ ਮੈਂ ਵੱਟਾਂ ਤੇ ਨਹੀਂ ਤੁਰਿਆਗਾ, ਮੇਰੀ ਸਾਰੀ ਜ਼ਿੰਦਗੀ ਪਵਾਣ ਚ ਹੀ ਲੰਘ ਗਈ ਆ। ਤੂੰ ਤਾਂ ਐਂ ਕਰਦਾ ਜਿਵੇਂ ਜਵਾਕ ਹੁੰਨਾ ਯਾਰ ਮੈਂ। ਹੈਂ?
ਹੁਣ ਬਾਪੂ ਫਿਰ ਮੇਰਾ ਟਾਈਮ ਨਹੀਂ ਲੱਗਾ, ਮੈਂ ਸਵੇਰ ਦੇ ਪੱਠੇ ਵੀ ਨਹੀਂ ਲੈ ਕੇ ਗਿਆ।
ਤੂੰ ਯਾਰ ਫਿਰ ਮੈਨੂੰ ਪਹਿਲਾਂ ਜਵਾਬ ਦੇ ਦਿੰਦਾ ਨਾ, ਤੂੰ ਮੈਨੂੰ ਲਾਰਾ ਕਿਉਂ ਲਾਈ ਜਾਂਦਾ ਵਾ?
ਮੈਨੂੰ ਕਿਹੜਾ ਪਤਾ ਸੀ ਬਾਪੂ ਆਹ ਕੰਮ ਹੋ ਜਾਣਾ ਵਾ।
ਹੱਦ ਆ ਯਾਰ, ਹੈਂ? ਤੁਹਾਡੀ ਤਾਂ ਉਹ ਗੱਲ ਆ, ਅਖੇ ਲੱਕੜ ਦਾ ਮੁੰਡਾ ਦੇਤਾ, ਨਾ ਗੋਦੀ ਕੋਈ ਚੱਕੇ, ਨਾ ਰੋਵੇ ਤੇ ਨਾ ਹੱਸੇ। ਹੈਂ? ਤੂੰ ਮੈਨੂੰ ਲਾਰਾ ਲਾਈ ਜਾਂਦਾ ਯਾਰ, ਮੈਂ ਕਿਸੇ ਨੂੰ ਹੋਰ ਪੁੱਛ ਲਵਾਂ। ਮੈਂ ਤਾਂ ਹੁਣ ਤੁਰਿਆ ਫਿਰਦਾ ਨਾ, ਮੈਂ ਹੋਰ ਕਿਸੇ ਨੂੰ ਨਹੀਂ ਪੁੱਛਿਆ, ਅਗਲੇ ਨੇ ਟਰੈਕਟਰ ਧੋਤੇ। ਹੁਣ ਜਿਹਨੂੰ ਕਹੂੰਗਾ ਅਗਲਾ ਕਹੂ ਬਾਈ ਮੈਂ ਟਰੈਕਟਰ ਧੋਤਾ ਪਹਿਲਾਂ ਕਹਿੰਦਾ। ਐਂ ਨਹੀਂ ਨਾ ਕਰੀਦਾ ਹੁੰਦਾ, ਮਾੜੀ ਮੋਟੀ ਜ਼ਬਾਨ ਰੱਖੀ ਦੀ ਹੁੰਦੀ ਹੈ, ਜੇ ਕਹੀਏ ਉਹ ਕੰਮ ਕਰੀਦਾ ਹੁੰਦਾ ਯਾਰ। ਹੁਣ ਨਹੀਂ ਲਾਉਂਦਾ ਫਿਰ ਤੂੰ ਮੇਰੇ?
ਨਹੀਂ ਬਾਪੂ, ਟਾਈਮ ਤਾਂ ਨਹੀਂ ਲੱਗਣਾ ਹੁਣ।
ਉਹ ਯਾਰ 2 ਕਿੱਲੇ ਆ, ਫੇਰ ਕੀ ਹੋਇਆ ਕਰਦੇ?
ਨਹੀਂ ਬਾਪੂ ਨਹੀਂ, ਟਾਈਮ ਨਹੀਂ ਲੱਗਣਾ, ਇਹ ਤਾਂ ਸਾਡੇ ਆ ਰੇਹ ਰੂਹ ਪਾਉਣ ਵਾਲੀ ਰਹਿੰਦੀ ਆ।
ਉਹ ਯਾਰ ਲਾਈਟ ਚੱਲੀ ਜਾਂਦੀ, ਜੇ ਮੈਂ ਹੁਣ ਵੀ ਪਾਣੀ ਛੱਡਿਆ ਤੇ ਹਾਲੇ ਕੋਈ ਗੱਲ ਨਹੀਂ, 2 ਘੰਟੇ ਮੇਰੇ ਲੰਘ ਜਾਣੇ ਕਿਆਰੇ ਭਰਦੇ ਨੂੰ, ਭਾਵੇਂ ਤੂੰ ਹਨੇਰੇ ਹੋਏ ਕਰ ਜੀਂ।
ਬਾਪੂ ਯਾਰ ਸਵੇਰੇ ਦਾ ਯਾਰ ਮੈਂ ਖੇਤ ਆ ਤੇ ਹੁਣ ਮੈਂ ਰਾਤ ਨੂੰ ਆ ਕੇ ਪਊਂਗਾ। ਹੋਰ ਜੇ ਮੈਂ ਫਿਰ ਰਾਤ ਨੂੰ ਜਾ ਕੇ ਟਰੈਕਟਰ ਤੇ ਬਹਿ ਗਿਆ, ਫਿਰ ਸਵੇਰੇ ਕਿੱਧਰੋਂ ਉੱਠ ਖੜੂੰ ਯਾਰ ਮੈਂ? ਸਵੇਰੇ ਮੈਂ ਫੇਰ ਖੇਤ ਆਉਣਾ ਵਾ।
ਤੇਰੀ ਮਰਜ਼ੀ ਆ ਮੱਲਾ, ਕੋਈ ਗੱਲ ਨਹੀਂ ਨਾ ਚੱਲ। ਚੱਕਰ ਤਾਂ ਤੁਸੀਂ ਬਾਈ ਤਕੜੇ ਬੰਦੇ ਆ, ਤੁਹਾਨੂੰ ਰੱਬ ਨੇ ਪੈਲੀ ਦੇਤੀ ਆ, ਅਸੀਂ ਮਾੜੇ ਬੰਦੇ ਆ, ਠੀਕ ਆ ਨਾ? ਆ ਪਹਿਲਾਂ ਤਾਂ ਜਿਹੜੇ ਸਾਡੇ ਨਾਲ ਦੇ 2-2 ਕਿੱਲਿਆਂ ਵਾਲੇ ਨਾ, ਉਹ ਸੱਥਾਂ 'ਚ ਬਹਿ ਕੇ ਕਹਿੰਦੇ ਆ, ਅਖੇ ਜੀ ਮਾੜਾ ਜ਼ਿਮੀਂਦਾਰ ਖਤਮ। ਉਹ ਆਪ ਮਾਮਲੇ ਤੇ ਪੈਲੀਆਂ ਲੈਂਦੇ ਕਿੱਲੇ ਕਿੱਲੇ ਵਾਲੇ, ਦੋ ਦੋ ਵਾਲੇ, ਉਹ ਲੈ ਕਹਿੰਦੇ ਆ ਕਿ ਜੇ ਮਾੜਾ ਜ਼ਿਮੀਂਦਾਰ ਖਤਮ, ਵੀ ਪੁੱਛਣ ਵਾਲਾ ਹੋਵੇ, ਜਿੱਦਣ ਤੁਹਾਨੂੰ ਪੈਲੀ ਨਾ ਮਾਮਲੇ ਤੇ ਦਿੱਤੀ ਕਿਸੇ ਨੇ ਤੇ ਉਦਣ ਤੁਸੀਂ ਵੀ ਨਾਲ ਹੀ ਖਤਮ ਆ। ਹਲੇ ਤਕੜਾ ਜ਼ਿਮੀਂਦਾਰ ਨਹੀਂ ਕਹਿੰਦਾ ਇਹ ਗੱਲਾਂ। ਚੱਲ ਕੋਈ ਨਾ ਮੱਲਾ। ਕੁਛ ਨਹੀਂ ਬਾਈ, ਹੁਣ ਹੈ ਨਹੀਂ ਜਵਾਨਾਂ ਜਵੂਨਾਂ, ਇਹ ਪਹਿਲਾਂ ਸੀਗੀਆਂ, ਅੱਜ ਕੱਲ੍ਹ ਦੇ ਛੋਰਾਂ ਦੀਆਂ ਕੁਛ ਨਹੀਂ ਜਵਾਨਾਂ ਜਵੂਨਾਂ।
ਚੱਲ ਚੱਲ, ਇੰਨੀ ਗਰਮੀ ਚ ਮਰਨਾ ਵਾ
ਮੁੰਡਾ ਦਿੰਦੇ ਲੱਕੜ ਦਾ, ਜਿਹੜਾ ਨਾ ਕੋਈ ਗੋਦੀ ਚੱਕੇ, ਨਾ ਰੋਵੇ ਤੇ ਨਾ ਹੱਸੇ।
ਚੱਲ ਚੱਲ, ਟਾਈਮ ਟੂਮ ਨਹੀਂ ਲੱਗਣਾ।
ਅਗਲੇ ਦਾ ਵਾਹਣ ਕਰ ਦਿੰਦੇ ਆ।
ਲੱਗੂ ਤੈਨੂੰ।
ਕੋਈ ਨਾ, ਲੱਗੀ ਜਾਵੇ।